ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਵਿਸਾਖੀ ਦੇ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਸੰਗਤ ਜੀ, ਬਹੁਤ ਹੀ ਪਿਆਰਾ ਸ਼ਬਦ ਸੰਗਤਾਂ ਵੱਲੋਂ ਗਾਇਨ ਕੀਤਾ ਗਿਆ ਹੈ। ਕਿਰਪਾ ਆਪ ਜੀ ਸਰਵਣ ਕਰੋ ਅਤੇ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣਾ ਬਣਦਾ ਯੋਗਦਾਨ ਜ਼ਰੂਰ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ। ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ।
ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ। ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ।
ਮੋਈ ਹੋਈ ਹਿੰਦ 'ਚ ਦੁਬਾਰਾ ਜਾਨ ਪਾ ਗਿਆ। ਮੋਈ ਹੋਈ ਹਿੰਦ 'ਚ ਦੁਬਾਰਾ ਜਾਨ ਪਾ ਗਿਆ।
ਮੋਈ ਹੋਈ ਹਿੰਦ 'ਚ ਦੁਬਾਰਾ ਜਾਨ ਪਾ ਗਿਆ। ਮੋਈ ਹੋਈ ਹਿੰਦ 'ਚ ਦੁਬਾਰਾ ਜਾਨ ਪਾ ਗਿਆ।
ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ। ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ।
ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ। ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ।
ਸਤਿਗੁਰ ਬਾਜਾਂ ਵਾਲਾ ਪੁੱਤ ਕੌਮ ਲੇਖੇ ਲਾ ਗਿਆ। ਸਤਿਗੁਰ ਬਾਜਾਂ ਵਾਲਾ ਪੁੱਤ ਕੌਮ ਲੇਖੇ ਲਾ ਗਿਆ।
ਸਤਿਗੁਰ ਬਾਜਾਂ ਵਾਲਾ ਪੁੱਤ ਕੌਮ ਲੇਖੇ ਲਾ ਗਿਆ। ਸਤਿਗੁਰ ਬਾਜਾਂ ਵਾਲਾ ਪੁੱਤ ਕੌਮ ਲੇਖੇ ਲਾ ਗਿਆ।
ਸਤਿਗੁਰ ਕਲਗੀਆਂ ਵਾਲਾ ਪੁੱਤ ਕੌਮ ਲੇਖੇ ਲਾ ਗਿਆ। ਸਤਿਗੁਰ ਕਲਗੀਆਂ ਵਾਲਾ ਪੁੱਤ ਕੌਮ ਲੇਖੇ ਲਾ ਗਿਆ।
ਸਤਿਗੁਰ ਕਲਗੀਆਂ ਵਾਲਾ ਪੁੱਤ ਕੌਮ ਲੇਖੇ ਲਾ ਗਿਆ। ਸਤਿਗੁਰ ਕਲਗੀਆਂ ਵਾਲਾ ਪੁੱਤ ਕੌਮ ਲੇਖੇ ਲਾ ਗਿਆ।
ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ। ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ।
ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ। ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ।
ਮਾਲੇ।
ਵੀ ਇਹ ਆਖੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਹਾਲੇ ਵੀ ਇਹ ਆਖੇ ਤੇਰਾ ਕਰਜ਼ਾ ਕਿਵੇਂ ਉਤਾਰਾਂ।
ਹਾਲੇ ਵੀ ਇਹ ਆਖੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਹਾਲੇ ਵੀ ਇਹ ਆਖੇ ਤੇਰਾ ਕਰਜ਼ਾ ਕਿਵੇਂ ਉਤਾਰਾਂ।
ਦਿੱਲੀ ਵਿੱਚ ਪਿਤਾ ਨੂੰ ਸ਼ਹੀਦ ਕਰਾ ਗਿਆ, ਦਿੱਲੀ ਵਿੱਚ ਪਿਤਾ ਨੂੰ ਸ਼ਹੀਦ ਕਰਾ ਗਿਆ।
ਦਿੱਲੀ ਵਿੱਚ ਪਿਤਾ ਜੀ ਨੂੰ ਸ਼ਹੀਦ ਕਰਾ ਗਿਆ, ਦਿੱਲੀ ਵਿੱਚ ਪਿਤਾ ਜੀ ਨੂੰ ਸ਼ਹੀਦ ਕਰਾ ਗਿਆ।
ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ, ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ।
ਪਤਾ ਨੀ ਕੀ ਬਾਟੇ ਵਿੱਚ ਘੋਲ ਕੇ ਪਿਆ ਗਿਆ, ਪਤਾ ਨੀ ਕੀ ਬਾਟੇ ਵਿੱਚ ਘੋਲ ਕੇ ਪਿਆ ਗਿਆ।
ਦੋ ਘੁੱਟ ਦੇ ਕੇ ਗਿੱਦੜੋਂ ਸ਼ੇਰ ਬਣਾ ਗਿਆ, ਦੋ ਘੁੱਟ ਦੇ ਕੇ ਗਿੱਦੜੋਂ ਸ਼ੇਰ ਬਣਾ ਗਿਆ।
ਦੋ ਘੁੱਟ ਦੇ ਕੇ ਗਿੱਦੜੋਂ ਸ਼ੇਰ ਬਣਾ ਗਿਆ, ਦੋ ਘੁੱਟ ਦੇ ਕੇ ਗਿੱਦੜੋਂ ਸ਼ੇਰ ਬਣਾ ਗਿਆ।
ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ, ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ।
ਪਤਾ ਨੀ ਕੀ ਬਾਟੇ ਵਿੱਚ ਘੋਲ ਕੇ ਪਿਆ ਗਿਆ, ਪਤਾ ਨੀ ਕੀ ਬਾਟੇ ਵਿੱਚ ਘੋਲ ਕੇ ਪਿਆ ਗਿਆ।
ਐਸੀ ਸ਼ਕਤੀ ਭਰੀ ਸੰਗ ਤੇ ਵਿੱਚ ਅੰਮ੍ਰਿਤ ਦੇ, ਐਸੀ ਸ਼ਕਤੀ ਭਰੀ ਸੰਗ ਤੇ ਵਿੱਚ ਅੰਮ੍ਰਿਤ ਦੇ।
ਐਸੀ ਸ਼ਕਤੀ ਭਰੀ ਸੰਗ ਦੇ ਵਿੱਚ ਅੰਮ੍ਰਿਤ ਦੇ, ਐਸੀ ਸ਼ਕਤੀ ਭਰੀ ਸੰਗ ਦੇ ਵਿੱਚ ਅੰਮ੍ਰਿਤ ਦੇ।
ਅੰਮ੍ਰਿਤ ਦੇ ਕੇ ਚਿੜੀਆਂ ਤੋਂ ਬਾਜ ਤੁੜਾ ਗਿਆ, ਅੰਮ੍ਰਿਤ ਦੇ ਕੇ ਚਿੜੀਆਂ ਤੋਂ ਬਾਜ ਤੁੜਾ ਗਿਆ।
ਅੰਮ੍ਰਿਤ ਦੇ ਕੇ ਚਿੜੀਆਂ ਤੋਂ ਬਾਜ਼ ਤੁੜਾ ਗਿਆ, ਅੰਮ੍ਰਿਤ ਦੇ ਕੇ ਚਿੜੀਆਂ ਤੋਂ ਬਾਜ਼ ਤੁੜਾ ਗਿਆ।
ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ, ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ।
ਪਤਾ ਨੀ ਕੀ ਬਾਟੇ ਵਿੱਚ ਘੋਲ ਕੇ ਪਿਆ ਗਿਆ। ਪਤਾ ਨੀ ਕੀ ਬਾਟੇ ਵਿੱਚ ਘੋਲ ਕੇ ਪਿਆ ਗਿਆ।
ਮੋਈ ਹੋਈ ਹਿੰਦ 'ਚ ਦੁਬਾਰਾ ਜਾਨ ਪਾ ਗਿਆ। ਮੋਈ ਹੋਈ ਹਿੰਦ 'ਚ ਦੁਬਾਰਾ ਜਾਨ ਪਾ ਗਿਆ।
ਮੋਈ ਹੋਈ ਹਿੰਦ ਚ ਦੁਬਾਰਾ ਜਾਨ ਪਾ ਗਿਆ। ਮੋਈ ਹੋਈ ਹਿੰਦ ਚ ਦੁਬਾਰਾ ਜਾਨ ਪਾ ਗਿਆ।
ਸਤਿਗੁਰ ਬਾਜਾਂ ਵਾਲਾ ਖਾਲਸਾ ਸਜਾ ਗਿਆ। ਸਤਿਗੁਰ ਬਾਜਾਂ ਵਾਲਾ ਖਾਲਸਾ ਸਜਾ ਗਿਆ।
ਸਤਿਗੁਰ ਬਾਜਾਂ ਵਾਲਾ ਖਾਲਸਾ ਸਜਾ ਗਿਆ। ਸਤਿਗੁਰ ਬਾਜਾਂ ਵਾਲਾ ਖਾਲਸਾ ਸਜਾ ਗਿਆ।
ਸਤਿਗੁਰ ਕਲਗੀਆਂ ਵਾਲਾ ਪੁੱਤ ਕੌਮ ਲੇਖੇ ਲਾ ਗਿਆ। ਸਤਿਗੁਰ ਕਲਗੀਆਂ ਵਾਲਾ ਪੁੱਤ ਕੌਮ ਲੇਖੇ ਲਾ ਗਿਆ।
ਸਤਿਗੁਰ ਕਲਗੀਆਂ ਵਾਲਾ ਪੁੱਤ ਕੌਮ ਲੇਖੇ ਲਾ ਗਿਆ। ਸਤਿਗੁਰ ਕਲਗੀਆਂ ਵਾਲਾ ਪੁੱਤ ਕੌਮ ਲੇਖੇ ਲਾ ਗਿਆ।
ਸਤਿਗੁਰ ਬਾਜਾਂ ਵਾਲਾ ਬੂਟਾ ਸਿੱਖੀ ਦਾ ਲਾ ਗਿਆ। ਸਤਿਗੁਰ ਬਾਜਾਂ ਵਾਲਾ ਬੂਟਾ ਸਿੱਖੀ ਦਾ ਲਾ ਗਿਆ।
ਸਤਿਗੁਰ ਬਾਜਾਂ ਵਾਲਾ ਬੂਟਾ ਸਿੱਖੀ ਦਾ ਲਾ ਗਿਆ। ਸਤਿਗੁਰ ਬਾਜਾਂ ਵਾਲਾ ਬੂਟਾ ਸਿੱਖੀ ਦਾ ਲਾ ਗਿਆ।
ਸਤਿਗੁਰ ਕਲਗੀਆਂ ਵਾਲਾ ਖਾਲਸਾ ਪੰਥ ਸਜਾ ਗਿਆ। ਸਤਿਗੁਰ ਬਾਜਾਂ ਵਾਲਾ ਖਾਲਸਾ ਪੰਥ ਸਜਾ ਗਿਆ।
ਸਤਿਗੁਰ ਬਾਜਾਂ ਵਾਲਾ ਖਾਲਸਾ ਪੰਥ ਸਜਾ ਗਿਆ। ਸਤਿਗੁਰ ਬਾਜਾਂ ਵਾਲਾ ਖਾਲਸਾ ਸਜਾ ਗਿਆ।
ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ। ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ।
ਪਤਾ ਨੀ ਕੀ ਬਾਟੇ ਵਿੱਚ ਘੋਲ ਕੇ ਪਿਆ ਗਿਆ। ਪਤਾ ਨੀ ਕੀ ਬਾਟੇ ਵਿੱਚ ਘੋਲ ਕੇ ਪਿਆ ਗਿਆ। ਪਤਾ ਨੀ ਕੀ ਬਾਟੇ ਵਿੱਚ ਘੋਲ ਕੇ ਪਿਆ ਗਿਆ। ਪਤਾ ਨੀ ਕੀ ਬਾਟੇ ਵਿੱਚ ਘੋਲ ਕੇ ਪਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।